ਭੋਏ ਹਲਕੇ ਦੇ ਪਿੰਡ ਆਸਾ ਵਾਨੋ ਵਿੱਚ ਈਦ ਦੇ ਇਸ ਪਾਵਨ ਦਿਹਾੜੇ ਤੇ ਅੱਜ ਗੁੱਜਰ ਭਾਈਚਾਰੇ ਵੱਲੋਂ ਈਦ ਦਾ ਦਿਹਾੜਾ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸਾਬਕਾ ਵਿਧਾਇਕ ਜੋਗਿੰਦਰ ਪਾਲ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਉੱਥੇ ਹੀ ਭਾਈਚਾਰੇ ਨੂੰ ਲੈ ਕੇ ਤੇ ਜਨਤਾ ਦੇ ਵਿੱਚ ਪਿਆਰ ਬਣਾਏ ਰੱਖਣ ਦਾ ਉਹਨਾਂ ਵੱਲੋਂ ਸੁਨੇਹਾ ਵੀ ਦਿੱਤਾ ਗਿਆ ਅਤੇ ਗੁੱਜਰ ਭਾਈਚਾਰੇ ਵੱਲੋਂ ਦੇਸ਼ ਭਰ ਨੂੰ ਈਦ ਦੀਆਂ ਮੁਬਾਰਕਾਂ ਦਿੰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਅੱਜ ਈਦ ਦਾ ਔਰ 30 ਰੋਜ਼ੇ ਤੇ 31ਵੇਂ ਦਿਨ ਜਿਹੜੇ ਸਾਡੇ ਮੁਸਲਮਾਨ ਭਾਈ ਗੁੱਜਰ ਬਰਾਦਰੀ ਉਹ ਈਦ ਮਨਾਉਂਦੇ ਆ। ਮੇਰੇ ਵੱਲੋਂ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਸਾਡੇ ਮੁਸਲਮਾਨ ਭਾਈ ਨੇ, ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕ ਹੈ ਈਦ। ਔਰ ਰੱਬ ਅੱਗੇ ਮੇਰੀ ਪ੍ਰਾਰਥਨਾ ਹੈ, ਇਹ ਜਿਹੜਾ ਸਾਡਾ ਸਮਾਜ ਹੈ, ਇਹ ਸਮਾਜ ਦੇ ਉੱਤੇ ਰੱਬ ਦਾ ਮਿਹਰ ਭਰਿਆ ਹੱਥ ਰਵੇ, ਇਹ ਸਮਾਜ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਮੈਂ ਈਦ ਦੇ ਅੱਜ ਸ਼ੁਭ ਦਿਹਾੜੇ ਤੇ ਮੈਂ ਕਹਿਣਾ ਚਾਹੁੰਦਾ, ਇਹ ਸਾਡਾ ਜਿਹੜਾ ਸਮਾਜ ਹੈ, ਇਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਪੜ੍ਹਾਓ। ਔਰ ਜਿਸ ਵੇਲੇ ਸਮਾਜ ਦੇ ਵਿੱਚ ਬੱਚੇ ਪੜ੍ਹ ਜਾਂਦੇ ਆ, ਹਮੇਸ਼ਾ ਉਹ ਸਮਾਜ ਵੱਧਦਾ। ਤੇ ਫਿਰ ਅੱਜ ਸ਼ੁਭ ਦਿਨ ਦੇ ਉੱਤੇ ਮੈਂ ਇਹਨਾਂ ਸਾਰੇ ਮੁਸਲਮਾਨ ਭਰਾਵਾਂ ਨੂੰ ਈਦ ਦੀ ਮੁਬਾਰਕ ਦਿੰਦਾ। ਜੈ ਹਿੰਦ।
ਅਸਲਾਮ ਅਲੈਕਮ। ਮੈਂ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੰਚ ਸੰਯੋਜਕ ਪੰਜਾਬ। ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਈਦ ਉਲ ਫਿਤਰ। ਜਾਂ ਸਾਡੀ ਈਦ ਉਲ ਫਿਤਰ 30 ਰੋਜ਼ੇ ਹੁੰਦੇ ਨੇ ਸਾਡੇ ਮਾਹ ਰਮਜ਼ਾਨ ਦੇ, ਉਹਦੇ ਬਾਅਦ 30 ਰੋਜ਼ੇ ਦੇ ਬਾਅਦ ਈਦ ਉਲ ਫਿਤਰ ਆਂਦੀ ਹੈ। ਇਹ ਮਿੱਠੀ ਈਦ ਆਂਦੀ ਹੈ ਸੇਵੀਆਂ ਵਾਲੀ। ਤਾਂ ਮੈਂ ਅੱਜ ਈਦ ਉਲ ਫਿਤਰ ਦੇ ਦਿਹਾੜੇ ਤੇ ਸਭ ਨੂੰ ਸ਼ੁਭ ਕਾਮਨਾ ਦਿੰਦਾ ਹਾਂ, ਪੂਰੇ ਪੰਜਾਬ ਨੂੰ ਔਰ ਪੂਰੇ ਹਿੰਦੁਸਤਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਈਦ ਮੁਬਾਰਕ ਦੀ। ਉਹ ਸਾਰਿਆਂ ਨੂੰ ਈਦ ਮੁਬਾਰਕ, ਅਗਲੇ ਸਾਲ ਵੀ ਖੁਸ਼ੀ ਦੇ ਨਾਲ ਆਏ ਔਰ ਸਾਡਾ ਦੇਸ਼ ਖੁਸ਼ਹਾਲ ਰਹੇ ਔਰ ਬਹੁਤੀ ਬਹੁਤੀ ਤਰੱਕੀ ਕਰੇ। ਔਰ ਮੈਂ ਇਹੀ ਦੁਆ ਕਰਦਾ ਹਾਂ ਆਪਣੇ ਦੇਸ਼ ਵਾਸਤੇ ਔਰ ਆਪਣੇ ਲੋਕਾਂ ਵਾਸਤੇ, ਪੂਰੇ ਹਿੰਦੁਸਤਾਨ ਦੇ ਲੋਕਾਂ ਵਾਸਤੇ, ਸਾਡਾ ਭਾਈਚਾਰਾ ਕਾਇਮ ਰਹੇ ਔਰ ਸਾਡਾ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਦਾ, ਸਾਰਿਆਂ ਦਾ ਏਕਤਾ, ਮੁਹੱਬਤ ਬਣੀ ਰਹੇ। ਮੈਂ ਇਸੇ ਨਾਲ ਦੁਆ ਕਰਦਾ ਹਾਂ ਜੇ ਸਾਡਾ ਦੇਸ਼ ਖੁਸ਼ਹਾਲ ਰਹੇ। ਧੰਨਵਾਦ। ਅਸਲਾਮ ਅਲੈਕਮ, ਨਮਸਕਾਰ।